ਵਲੌਗ ਨੰਬਰ 4, ਇਹਦੇ 'ਚ ਵੀ ਤੁਹਾਡਾ ਸਵਾਗਤ ਆ। ਤੇ ਅੱਜ ਪਹਿਲਾ ਦਿਨ ਧੁੰਦ ਦਾ, ਤੇ ਫਿਲਹਾਲ ਅੱਜ ਫੇਰ ਤੋਂ ਲੰਗਰ ਆ ਛੋਲੇ ਪੂੜੀਆਂ ਦਾ ਤੇ ਦੁੱਧ ਦਾ। ਤੇ ਹੁਣ ਚੱਲਦੇ ਆ ਗੁਰਦੁਆਰਾ ਸਾਹਿਬ ਤੇ ਦੇਖਦੇ ਆ ਇੱਥੇ ਕੀ ਮਾਹੌਲ ਆ। ਲਓ ਜੀ, ਇੱਧਰ ਫੁੱਲ ਬਟਾ ਫੁੱਲ ਤਿਆਰੀ ਆ ਤੇ ਤੁਸੀਂ ਦੇਖ ਸਕਦੇ ਹੋ ਇੱਧਰ ਦੁੱਧ ਲਈ ਪਤੀਲਾ ਰੱਖਤਾ ਆ। ਫਿਲਹਾਲ ਇੱਥੇ ਮਿੱਟੀ ਲਾਉਣੀ ਆ, ਉਹ ਰਹਿ ਗਈ ਆ, ਹੁਣ ਮਿੱਟੀ ਲਾਵਾਂਗੇ ਫਿਲਹਾਲ, ਤਾਂ ਜੋ ਪਤੀਲਾ ਕਾਲਾ ਨਾ ਹੋਵੇ ਤੇ ਧੋਣ 'ਚ ਸੌਖ ਰਵੇ। ਤੇ ਬਾਕੀ ਇੱਧਰ ਛੋਲੇ ਪੂੜੀਆਂ ਦੀ ਤਿਆਰੀ ਹੁੰਦੀ ਆ। ਇੱਧਰ ਆਲੂ ਉਬਲ ਰਹੇ ਤੇ ਇੱਧਰ ਛੋਲੇ। ਬਾਕੀ ਤੁਹਾਨੂੰ ਟਾਈਮ ਦੇ ਨਾਲ ਨਾਲ ਸਾਰਾ ਦਿਖਾਉਂਦੇ ਰਵਾਂਗੇ। ਫਿਲਹਾਲ ਹੁਣ ਦੁੱਧ ਲੈਣ ਜਾਣਾ ਆ ਤੇ ਦੇਖਦੇ ਆ ਕੌਣ ਜਾਂਦਾ। ਬਾਕੀ ਮੁੰਡਿਆਂ ਨੂੰ ਤਾਂ ਫੋਨ ਕੀਤਾ ਆ, ਸਾਡੇ ਤੱਖੀ ਭਾਜੀ ਨੂੰ ਤੇ ਵਿਸ਼ਾਲ ਨੂੰ ਕਰਦਾ ਹੁਣ ਮੈਂ ਫੋਨ। ਲਓ ਜੀ, ਪਤੀਲੇ ਨੂੰ ਮਿੱਟੀ ਲਾ ਦਈਏ ਤਾਂ ਜੋ ਜਲੇ ਨਾ। ਜੀ, ਮਿੱਟੀ ਲਾਤੀ ਆ ਪਤੀਲੇ ਨੂੰ ਤੇ ਹੁਣ ਬਾਲਣ ਬੂਲਣ ਥੱਲੇ ਵਿਛਾ ਕੇ ਤੇ ਅੱਗ ਲਾਉਣੀ ਆ। ਤੇ ਫਿਲਹਾਲ ਥੋੜ੍ਹਾ ਟਾਈਮ ਪਾਣੀ ਕਾੜ੍ਹਨਾ, ਕਿਉਂਕਿ ਸੌਂਫਾ ਬਣ ਰਿਹਾ ਅੱਜ, ਸੌਂਫ ਵਾਲਾ ਦੁੱਧ। ਤੇ ਬਾਕੀ ਨਾਲ ਦੇ ਮੁੰਡੇ ਹਜੇ ਵੀ ਨਹੀਂ ਆਏ, ਵੇਟ ਚੱਲ ਰਹੀ ਆ ਉਹਨਾਂ ਦੀ। ਦੇਖਦੇ ਕਦੋਂ ਤੱਕ ਆਉਂਦੇ। ਤੇ ਆਪਾਂ ਆਪਣੀ ਤਿਆਰੀ ਤਾਂ ਖਿੱਚ ਕੇ ਰੱਖੀ ਹੈ, ਕਿਉਂਕਿ ਇਹ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਵੀ ਨਿਕਲਣਾ ਤਕਰੀਬਨ ਤਕਰੀਬਨ 12:30 ਜਾਂ 1 ਵਜੇ ਤੱਕ। ਤੇ ਤੁਹਾਨੂੰ ਉੱਥੇ ਦਾ ਵੀ ਵਲੌਗ ਦਿਖਾਵਾਂਗੇ, ਪਰ ਉਹ ਦਿਖਾਵਾਂਗੇ ਅਗਲੇ ਪਾਰਟ 'ਚ। ਫਿਲਹਾਲ ਇਹ ਲੰਗਰ ਦਾ ਵਲੌਗ ਇਸ ਪਾਰਟ ਤੱਕ ਹੀ ਸੀਮਿਤ ਰਹੂਗਾ ਜੀ। ਇੱਧਰ ਪੂੜੀਆਂ ਦਾ ਆਟਾ ਵੀ ਗੁੱਝਣਾ ਜਾ ਰਿਹਾ ਤੇ ਤਿਆਰੀਆਂ ਬਾਕੀ ਜੋਰਾਂ ਸ਼ੋਰਾਂ ਨਾਲ ਆ। ਵਲੌਗਰ ਨੰਬਰ 2 ਵੀ ਸਾਡੇ ਵਿੱਚ ਪਹੁੰਚੇ ਆ, ਅੱਗੇ ਹੁਣ ਇਹੀ ਕੰਟੀਨਿਊ ਕਰਨਗੇ। ਤੇ ਫਿਲਹਾਲ ਆਪਾਂ ਹੁਣ ਦੁੱਧ ਲੈਣ ਚੱਲੇ ਆ। ਅੱਗ ਵੀ ਮਸੀਂ ਬਲੀ ਆ, 20 ਮਿੰਟ ਤਾਂ ਅੱਗ ਬਾਲਦਿਆਂ ਨੂੰ ਹੀ ਹੋ ਗਏ ਆ। ਚਲੋ ਫਿਲਹਾਲ ਇਹ ਆ ਕਿ ਬਲ ਗਈ ਆ, ਬਾਕੀ ਮਿਲਦੇ ਆ ਜੀ ਤੁਹਾਨੂੰ। ਲਓ ਜੀ, ਹੁਣ ਅੰਦਰ ਆਏ ਆ ਦੁੱਧ ਦੀ ਕੈਨੀ ਲੈਣ, ਤੇ ਜਿਹਦੇ ਕਿ ਦੁੱਧ ਲੈ ਕੇ ਆਉਣਾ ਆ, ਤੇ ਕੈਨੀ ਤਾਂ ਮਿਲ ਗਈ ਆ। ਬਾਕੀ ਨਜ਼ਰ ਮਾਰ ਲੈਂਦੇ ਕੋਈ ਹੋਰ ਨਾ ਹੋਵੇ ਇੱਥੇ। ਆਹੀ ਆ। ਚੱਲਦੇ ਆ ਹੁਣ ਗੜ੍ਹਦੀ ਕਲਾਂ ਦੁੱਧ ਲੈਣ।
ਤੇ ਠੰਡ ਬਹੁਤ ਆ ਜੀ, ਮੈਂ ਲੈਣ ਆਇਆ ਕੁਰਸੀਆਂ ਅੱਗ ਸੇਕਣ ਵਾਸਤੇ। ਸੋ ਮਿਲਦੇ ਆ ਅੱਗੇ ਤੁਹਾਨੂੰ। ਅੱਗ ਸੇਕ ਰਹੇ ਆ, ਠੰਡ ਬਹੁਤ ਜ਼ਿਆਦਾ, ਜਿੱਦਾਂ ਕਿ ਧੁੰਦ ਬਹੁਤ ਪਈ ਆ। ਨਾਲ ਸਾਡੇ ਬਾਦਲ ਸਰਕਾਰ ਤੇ ਭਾਈ ਹੁਣੀ ਅੱਗ ਬਾਲਦੇ ਹੋਏ।
ਤੇ ਉਧਰੋਂ ਸੇਠੀ ਭਾਜੀ ਵੀ ਆ ਚੁੱਕੇ ਨੇ ਤੇ ਆਂਦੇ ਹੀ ਚਾਹ ਫੜ ਲਈ ਆ। ਤੇ ਕੱਲ੍ਹ ਭਾਜੀ ਦੀ ਬਾਂਹ ਦੁਖਣ ਲੱਗ ਪਈ ਸੀਗੀ ਜੀ ਤੇ ਕੰਮ ਦੇ ਵੇਲੇ।
ਕੰਮ ਦੇ ਵੇਲੇ।
ਉਹ ਉਧਰ ਭੋਲੂ ਭਾਜੀ ਵੀ ਆ ਗਏ ਆ। ਤੇ
ਲਓ ਜੀ, ਆ ਸ਼ਖਸੀਅਤਾਂ ਹੁਣ ਪੁੱਜੀਆਂ ਆ। ਭਾਜੀ ਕਿੱਦਾਂ? ਸੇਵਾ ਹੁਣ ਹੋਣੀ ਆ ਅਸਲੀ।
ਭਾਜੀ ਅੱਗ ਸੇਕਣ ਆਇਆ ਘਰੋਂ ਸਪੈਸ਼ਲ। ਜੀ ਹੁਣਾਂ ਨੇ ਗੱਡੀ ਕੱਢ ਲਿਆਂਦੀ ਆ, ਦੁੱਧ ਲੈ ਕੇ ਆਉਣਾ ਆ ਤੇ ਤਿਆਰੀ ਆ ਬਸ ਜਾਣ ਦੀ।
ਆਓ, ਬੈਠੋ, ਬੈਠੋ।
ਤੇ ਭਾਜੀ ਹੁਣਾਂ ਨੇ ਗੱਡੀ ਕੱਢ ਲਈ ਆ ਤੇ ਅਸੀਂ ਹੁਣ ਦੁੱਧ ਲੈਣ ਨਿਕਲ ਗਏ ਆ ਜੀ। ਤੇ ਧੁੰਦ ਬਹੁਤ ਆ ਤੇ ਭਾਜੀ ਹੁਣੀ ਗੱਡੀ ਚਲਾ ਰਹੇ ਆ ਤੇ ਹੁਣ ਨਿਕਲ ਗਏ ਆ, ਨਾਲ ਸਾਡੇ ਬਾਦਲ ਭਾਜੀ ਵੀ ਆ ਤੇ ਮਿਲਦੇ ਆ ਅੱਗੇ ਜਾ ਕੇ। ਤੇ ਗੜ੍ਹ ਪਹੁੰਚ ਗਏ ਆ ਤੇ ਧੁੰਦ ਬਹੁਤ ਆ ਤੇ ਹੌਲੀ ਹੌਲੀ ਕਰਕੇ ਪਹੁੰਚ ਗਏ ਆ। ਦੁੱਧ ਲੈ ਲਿਆ ਹੁਣ ਤੇ ਹੁਣ ਆਪਾਂ ਚੱਲੇ ਆ ਗੱਡੀ 'ਚ ਰੱਖਣ ਤੇ ਸਾਡੇ ਨਾਲ ਸਾਡੇ ਬਾਦਲ ਭਾਜੀ ਆ। ਤੇ ਹੁਣ ਅਸੀਂ ਦੁੱਧ ਲੈ ਕੇ ਜਿਹੜਾ ਨਿਕਲ ਚੱਲੇ ਪਿੰਡ ਵੱਲ ਨੂੰ। ਇਹ ਗੱਡੀ 'ਚੋਂ ਉਤਰ ਕੇ ਥੋੜ੍ਹਾ ਜਿਹਾ ਇੱਥੋਂ ਸਮਾਨ ਲੈਣਾ ਸੀ ਤੇ ਉਹ ਲੈਣ ਚੱਲੇ ਆ। ਤੇ ਠੰਡ ਬਹੁਤ ਆ, ਜਿੱਦਾਂ ਕਿ ਤੁਹਾਨੂੰ ਪਤਾ ਸਵੇਰ ਦਾ ਵੇਲਾ ਆ। ਆਪਾਂ ਜਿਹੜਾ ਹੈ ਸਮਾਨ ਲੈ ਲਿਆ ਆ ਤੇ ਹੁਣ ਆਪਾਂ ਜਾਂਦੇ ਆ ਗੱਡੀ ਵੱਲ। ਤੇ ਪਿੰਡ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਲਾਵਾਂਗੇ ਸਮਾਨ ਗੱਡੀ 'ਚੋਂ, ਦੁੱਧ ਤੇ ਜਿਹੜਾ ਸਮਾਨ ਪਿਆ ਪਿੱਛੇ।
ਅੰਦਰ ਖੰਡ ਆ ਰਹੀ ਆ ਤੇ ਨਾਲ ਦੁੱਧ ਵੀ ਆ ਚੁੱਕਿਆ। ਹੁਣ ਸੌਂਫਾ ਬਣੂਗਾ ਚੰਗੀ ਤਰ੍ਹਾਂ। ਲਓ ਜੀ, ਵਿੱਚ ਸੌਂਫ ਪਹਿਲਾਂ ਹੀ ਕੱਢ ਚੁੱਕੀ ਆ ਪਾਣੀ ਦੇ ਵਿੱਚ ਤੇ ਖੰਡ ਪਾਉਂਦੇ ਆ ਹੁਣ ਤੇ ਮਿਲਦੇ ਆ ਤੁਹਾਨੂੰ ਇਦਾਂ ਹੀ ਹੌਲੀ ਹੌਲੀ ਛੋਟੀਆਂ ਛੋਟੀਆਂ ਕਲਿੱਪਾਂ ਦੇ ਨਾਲ। ਲਓ ਜੀ, ਦੁੱਧ ਪੈ ਗਿਆ ਵਿੱਚ ਤੇ ਬਾਕੀ ਹੁਣ ਬਕਸਿਆਂ ਦਾ ਕਿਹਾ, ਦੇਖੋ ਬਕਸੇ ਹੁੰਦੇ ਆ ਕਿ ਨਹੀਂ। ਆ ਡਿਸਪੋਜ਼ਲ ਲਿਆ ਕੇ ਰੱਖਿਆ ਥੋੜ੍ਹਾ ਬਹੁਤਾ। ਬਾਕੀ ਤੁਹਾਨੂੰ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਤੇ ਕੀ ਮਾਹੌਲ ਆ। ਛੋਟੀਆਂ ਛੋਟੀਆਂ ਕਲਿੱਪਾਂ ਦੇ ਜ਼ਰੀਏ ਆਪਾਂ ਸਾਰਾ ਵਲੌਗ ਬਣਾਈਦਾ ਆ। ਤੇ ਜਿਹੜੇ ਤਾਂ ਮੇਰੇ ਵੀਰ ਪੂਰਾ ਦੇਖਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਥੋੜ੍ਹਾ ਦੇਖਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਘੱਟੋ ਘੱਟ ਦੇਖਦੇ ਤਾਂ ਹੈ। ਹੁਣ ਲੱਗ ਪਿਆ ਆ ਭਾਈ ਜੀ, ਪਹਿਲਾਂ ਪਾਣੀ ਪਾਓ।
ਤੇ ਸਾਡੇ ਲੰਬੜ ਭਾਜੀ ਵੀ ਆ ਗਏ ਨੇ।
ਤੇ ਉਬਾਲਾ ਆਉਣ ਲੱਗ ਪਿਆ ਤੇ ਹੁਣ ਕੰਟਰੋਲ ਕਰਨ ਲਈ ਮਾੜਾ ਮਾੜਾ ਵਿੱਚ ਪਾਣੀ ਪਾਉਣਾ ਪੈਂਦਾ, ਕਿਉਂਕਿ ਭੱਠੀ ਤੇ ਤੁਹਾਨੂੰ ਪਤਾ ਦੁੱਧ ਸੰਭਾਲਣਾ ਬਹੁਤ ਔਖਾ ਹੋ ਜਾਂਦਾ ਆ।
ਬਹੁਤ ਵਧੀਆ, ਭਾਜੀ ਹੁਣੇ ਵੀ ਆ ਚੁੱਕੇ ਆ। ਤੇ ਦਰਸ਼ਕਾਂ ਨੂੰ ਹਾਏ ਕਹਿ ਦਿਓ ਭਾਜੀ।
ਹਾਏ ਭਾਜੀ।
ਹਾਂਜੀ, ਤੇ ਮਿਲਦੇ ਆ ਤੁਹਾਨੂੰ ਅੱਗੇ।
ਨੁਕਸਾਨ ਹੁੰਦਾ ਹੁੰਦਾ ਬਚਿਆ। ਹੁਣੀ ਦੁੱਧ ਐਨ ਉੱਪਰ ਤੱਕ ਆ ਗਿਆ ਤੇ ਭਾਜੀ ਹੁਣਾਂ ਨੂੰ ਖੁਰਪਾ ਮਾਰਦੇ ਥੋੜ੍ਹੀ ਜਿਹੀ ਢਿੱਲ ਵਰਤ ਲਈ ਭਾਜੀ ਨੇ ਤੇ ਉਹਦੇ ਕਾਰਨ ਪੂਰਾ ਨੁਕਸਾਨ ਹੋ ਜਾਣਾ ਸੀਗਾ। ਚਲੋ ਫਿਲਹਾਲ ਹੁਣ ਬਚਾਅ ਈ ਆ ਬਾਬੇ ਦੀ ਦਇਆ ਨਾਲ। ਤੇ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਇਸ ਇੰਨੇ ਖੂਬਸੂਰਤ ਕਾਰਨਾਮੇ ਲਈ?
ਇਹੋ ਜਿਹਾ ਕਾਂਡ ਦੁਬਾਰਾ ਤੋਂ ਨਾ ਕੋਈ ਕਰੇ ਮੇਰਾ ਵੀਰ, ਸੰਭਾਲ ਕੇ।
ਹਾਂਜੀ।
ਸੰਭਾਲ ਕੇ।
ਲਓ ਜੀ, ਬੜੇ ਪਿਆਰ ਮੁਹੱਬਤ ਨਾਲ ਭਾਈ ਨੇ ਜਵਾਬ ਦਿੱਤਾ ਕਿ ਸੰਭਾਲ ਕੇ। ਇਹ ਨੋਟ ਕਰ ਲੈਣਾ ਆਪਣੇ ਆਪਣੇ ਡਾਇਰੀਆਂ 'ਚ ਇੰਨਾ ਸਵਾਲ ਸਾਰਿਆਂ ਨੇ। ਇਹ UPSC 'ਚ ਵੀ ਆਉਣਾ ਜੀ।
ਇਹ ਬੜਾ ਖਤਰਨਾਕ ਕੁਐਸਚਨ ਹੁੰਦੇ ਇਹੋ ਜਿਹੇ। ਦੁੱਧ 'ਚ ਖੰਡ ਕਿੰਨੀ ਪਾਣੀ, ਸਭ ਇਹ ਪਾਉਂਦੇ ਆ। ਦੁੱਧ 'ਚ ਖੰਡ ਪੱਤੀ ਕਿੰਨੀ ਪਾਣੀ, ਸਭ।
ਇਹ ਮੁੰਡਾ ਵੀ ਹੌਲੀ ਹੌਲੀ ਫੋਨ ਚ।
ਉਹ ਜੀ ਭਾਜੀ ਹੁਣੀ ਹੈ। ਭਾਈ, ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਾਲੇ ਦੁੱਧ ਦਾ ਲੰਗਰ ਛਕੋ ਜੀ ਆ ਕੇ, ਤੇ ਨਾਲੇ ਕਣਕ ਲੱਗਾ ਵੰਡਣ, ਦਾਣੇ ਲੈ ਜਾਓ।
ਆ ਭਾਈ ਹੁਣ ਕਣਕ ਵੰਡੂਗੇ।
ਦਾਣੇ ਲੈ ਜਾਓ ਆ ਕੇ।
ਲਓ ਜੀ, ਇੱਧਰ ਛੋਲੇ ਪੂੜੀਆਂ ਦਾ ਕੰਮ ਵੀ ਜੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਤੇ ਛੋਲਿਆਂ ਦਾ ਤੁੜਕਾ ਤਿਆਰ ਹੋਣ ਡਿਆ ਆ। ਭਾਜੀ ਹੁਣੀ ਵੀ ਸਵੇਰ ਦੇ ਹੀ ਲੱਗੇ ਆ, ਦੇਖ ਸਕਦੇ ਹੋ ਤੁਸੀਂ ਸੰਗਤ। ਤੇ ਉਧਰ ਪਿੱਛੇ ਪੂਰੀਆਂ ਦਾ ਆਟਾ ਗੁੱਝ ਰਿਹਾ ਆ।
ਆਪਾਂ ਚੱਲੇ ਆਂ ਜਨਰੇਟਰ ਲੈਣ ਜੀ।
ਬਾਜ ਕੱਢੋ ਭਾਜੀ, ਬਾਜ।
ਸਾਡੇ ਨਾਲ ਗੋਪੀ ਭਾਜੀ, ਜਿਹੜੇ ਕਿ ਚੋਟੀ ਦੇ ਮੱਲ ਰਹੇ ਆਉਣ ਵਾਲੇ ਕਬੱਡੀ ਕੱਪਾਂ ਦੇ, ਗੁੱਟਾਂ ਦੇ ਪੀਰ ਕਿਹਾ ਜਾਂਦਾ ਸੀ ਇਹਨਾਂ ਨੂੰ। ਤੇ ਨਾਲ ਸਾਡੇ ਵਿਸ਼ਾਲ ਭਾਜੀ, ਹਰਮਨ ਭਾਜੀ, ਆਹ ਭਾਈ ਦਾ ਨਾਂ ਨਹੀਂ ਪਤਾ ਉਦਾਂ, ਭਾਜੀ ਨਾਲ ਆ। ਤੇ ਆਹ ਸਾਡੇ
ਮੀਆਂ ਸਾਹਿਬ।
ਹਾਂਜੀ।
ਲਓ ਵੀ ਮਿੱਤਰੋ, ਹੁਣ ਤੁਹਾਨੂੰ ਜ਼ੋਰ ਦਿਖਾਏ ਜਾਣੇ ਆ। ਇਹ ਸਾਰੇ ਯੋਧੇ ਚੱਲੇ ਆ ਤਿਆਰ ਹੋ ਕੇ ਜਨਰੇਟਰ ਚੱਕਣ। ਦੇਖੋ, ਮੈਂ ਤਾਂ ਹੱਥ ਲਾਉਣਾ ਨਹੀਂ, ਸਿੱਧੀ ਗੱਲ ਆ, ਪਹਿਲੇ ਹੀ ਦੱਸ ਦਿੰਨੇ ਆ। ਪਰ ਆ ਸਾਰੇ ਭਰਾਵਾਂ ਦਾ ਜ਼ੋਰ ਤੁਹਾਨੂੰ ਜ਼ਰੂਰ ਦਿਖਾਇਆ ਜਾਊਗਾ।
ਹਾਂਜੀ, ਹਾਂਜੀ।
ਆਪਾਂ ਸਿਰਫ ਗਾਈਡ ਕਰਨ ਆਏ ਆ ਕਿ ਕਿੱਦਾਂ ਲਾਉਣਾ, ਕਿੱਦਾਂ ਚੱਕਣਾ ਆ।
ਹਾਂਜੀ, ਹਾਂਜੀ।
ਇਹਨੇ ਕਿਹਾ ਆ ਕਿ ਅੱਜ ਧੁੰਦ ਬਹੁਤ ਆ ਤੇ ਮਤਲਬੀ ਲੋਕ ਦਿਸ ਨਹੀਂ ਰਹੇ।
ਉਹ ਇੰਨੀ ਕਿਹਾ ਜੀ, ਆਹ ਸਿਆਣਾ ਆ।
ਕੀ ਗੱਲ ਭਾਈ, ਰੋਟੀ ਨਹੀਂ ਮਿਲਦੀ? ਆ ਮੇਰੀ ਵੀ ਚੱਬ ਲਾ, ਆ ਮੇਰੀ ਵੀ ਚੱਬ ਲਾ।
ਆ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ, ਇੱਕ ਦਾੜ੍ਹੀ ਦਾ ਵਾਲ ਆ ਗਿਆ ਆ ਤੇ ਬਹੁਤ ਬਹੁਤ ਮੁਬਾਰਕਾਂ ਹੁਣ ਭਾਈ।
ਨਹੀਂ ਭਾਈ, ਇਹ ਘਰ ਦੀ ਖੇਤੀ ਹੈ ਜਾਂ ਬਾਹਰੋਂ ਲਵਾਏ ਆ?
ਇਹ ਭਾਈ ਬਹੁਤ ਦੂਰੋਂ ਆਈ ਆ।
ਦੂਰੋਂ ਕਿੱਥੋਂ ਆਏ? ਬੀਕਾਨੇਰ ਤੋਂ ਆਈ ਆ। ਭਾਈ ਦੇ ਵਾਲ ਆਇਆ, ਖੁਸ਼ ਹੀ ਬੜਾ ਸਵੇਰ ਦਾ, ਖੁਸ਼ੀ ਨਹੀਂ ਸਾਂਭੀ ਜਾਂਦੀ। ਵਾਲ ਨਿਕਲ ਗਿਆ ਕਹਿੰਦਾ ਇੱਕ, ਤੇ ਹੁਣ ਭਾਜੀ ਹੁਣੀ ਬਹੁਤ ਜ਼ਿਆਦਾ ਖੁਸ਼ ਨੇ। ਭਾਈ, ਦੋ ਸ਼ਬਦ ਤੁਸੀਂ ਵੀ ਕਹੋ ਆਪਣੇ ਸੂਹੇ ਸੂਹੇ ਬੁੱਲ੍ਹਾਂ ਦਾ।
ਕਹਿ ਮੈਨੂੰ ਕੋਈ ਕਹਿਣ ਜੋਗਾ ਛੱਡਿਆ ਤੁਸੀਂ, ਜਿੰਨਾ ਜਲੀਲ ਕਰਤਾ ਆ। ਉਹ ਜੀ ਜ਼ੋਰ ਦਿਖਾ ਰਹੇ ਆ ਬੰਦੇ ਪੂਰਾ ਪੂਰਾ। ਲੰਬੜ ਅੱਜ ਕੱਲਾ ਹੀ ਨਹੀਂ ਮਾਣ। ਇਹ ਵੀ ਕਬੱਡੀ ਦਾ ਚੋਟੀ ਦਾ ਮੱਲ ਰਿਹਾ, ਕਹਿੰਦਾ ਜਨਰੇਟਰ ਦਾ ਚੀਜ਼ ਹੀ ਕੁਛ ਨਹੀਂ ਮਿਲੀ। ਭਾਈ ਦੇਖੀਂ ਕਿਤੇ।
ਹੁਣ ਵਾਰੋ ਵਾਰੀ ਕਰਾਂਗੇ। ਮੇਰੇ ਤੋਂ ਤਾਂ ਉਦਾਂ ਹੀ ਪਹਿਲਾਂ ਹੀ ਬੜਾ ਭਾਰ ਆ, ਦੇਖੋ, ਮੇਰੀ ਤਾਂ ਉਦਾਂ ਹੀ ਬੱਸ ਆ। ਦੇਖ ਲਾ, ਆਹੀ ਲੱਛਣ ਰਹੇ, ਆਹੀ ਲੱਛਣ ਰਹੇ ਤੇਰੇ ਓਏ, ਹੈਂ? ਉਦਾਂ ਸੇਵਾ ਤੇ ਆਏ ਹੋ ਘਰੇ।
ਲੱਭੜ ਰੱਖ ਦੇ ਓਏ, ਇੱਥੋਂ ਚੁਕਾ ਹੁਣ।
ਲਓ ਜੀ, ਹੁਣ ਦੇਖਿਓ ਕਿਹਦਾ ਮੁੰਡਾ ਕਿਹਦਾ ਆ ਰਿਹਾ ਹੁਣ, ਇਹ ਦੇਖੋ ਤੁਸੀਂ। ਚੱਲ ਚੱਲ, ਚੱਕ। ਚੁੱਕ ਚੁੱਕ। ਹੈਂ? ਲੈ।
ਹੱਥਾਂ 'ਚ ਹੱਥ ਪਤਾ।
ਸਿੱਧਾ ਰੱਖ, ਹੋਰ ਉੱਚਾ ਕਰ, ਉੱਚਾ ਰੱਖ। ਲਓ ਜੀ, ਯੋਧਾ ਨਵਾਂ ਆਇਆ ਕਹਿੰਦੇ। ਹੁਣ ਵੱਜਣਾ ਜ਼ੋਰ ਅਸਲੀ। ਮੈਂ ਤਾਂ ਦੱਸਿਆ, ਮੇਰੇ ਤੋਂ ਭਾਰ ਬਹੁਤ ਆ, ਮੇਰੇ ਤੋਂ ਨਹੀਂ ਚੱਕ ਹੋਣਾ।
ਵਾਹ, ਕੀ ਮੈਂ ਦੇਖ ਰਿਹਾ, ਹਰਮਨ ਭਾਜੀ ਹੁਣੀ ਜਨਰੇਟਰ ਚੱਕ ਰਹੇ ਨੇ।
ਆ ਗਈ ਸੀ ਨਾ, ਬੱਸ ਹੋ ਗਈ ਨਾ ਸਾਰੇ।
ਹਾਂਜੀ।
ਇੱਥੇ ਹੀ ਲੱਗਣਾ ਬਕਸ, ਇੱਥੇ ਲੱਗਣਾ।
ਦੇਖੋ ਜੀ, ਪੂਰਾ ਲਾਲ ਹੋ ਗਿਆ ਆ ਜਨਰੇਟਰ ਚੱਕ।
ਲਓ ਜੀ, ਭਾਜੀ ਹੁਣੀ ਵੀ ਆਏ ਆ ਸੇਵਾ ਤੇ। ਭਾਜੀ ਨੂੰ ਪਤਾ ਹੀ ਨਹੀਂ ਸੀ ਲੰਗਰ ਆ, ਪਰ ਕੋਈ ਗੱਲ ਨਹੀਂ, 10 ਵਜੇ ਪਤਾ ਲੱਗਾ, ਪਰ ਪਤਾ ਤਾਂ ਲੱਗਾ। ਲਓ, ਪ੍ਰਧਾਨ ਸਾਹਿਬ ਤਾਂ ਹੁਣ ਆਏ ਅਸਲੀ, ਉਹ ਦੇ।
ਪ੍ਰਧਾਨ ਸਾਹਿਬ, ਜਿਮ ਵਾਲੇ ਪ੍ਰਧਾਨ।
ਕਰੋ ਚੈੱਕ।
ਤੇ ਦੋਨੋਂ ਪ੍ਰਧਾਨ ਆਉਂਦੇ ਹੋਏ, ਬਹੁਤ ਬਹੁਤ ਭਾਜੀ ਤੁਹਾਡਾ ਧੰਨਵਾਦ ਕਰਦੇ ਆਂ ਆਇਆਂ ਦਾ, ਤੇ ਨਵੀ ਭਾਜੀ ਹੁਣਾਂ ਦਾ ਵੀ ਧੰਨਵਾਦ ਕਰਦੇ ਆਂ। ਤੇ ਨਾਲ ਸਾਡੇ ਹਰਮਨ ਭਾਜੀ ਅੱਜ ਸੇਵਾ ਨਿਭਾਉਣਗੇ ਭਾਜੀ ਹੁਣੀ ਪੂਰੇ। ਕਰਨਾ ਭਾਈ ਨੇ ਕੁਝ ਨਹੀਂ, ਬਸ ਆਰਡਰ ਦੇਣੇ ਭਾਈ ਨੇ, ਅਸੀਂ ਆਪ ਕਰਾਂਗੇ ਸੇਵਾ। ਤੇ ਮਿਲਦੇ ਤੁਹਾਨੂੰ ਅੱਗੇ।
ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਗਉੜੀ ਸੁਖਮਨੀ।
ਜੀ, ਦੁੱਧ ਦੀ ਸੇਵਾ ਸ਼ੁਰੂ ਆ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਭਾਜੀ ਹੁਣਾਂ ਨੇ ਦੋ ਗਲਾਸੀਆਂ ਰੱਖ ਕੇ ਪਹਿਲਾਂ ਸ਼ੁਰੂਆਤ ਕੀਤੀ ਆ ਤੇ ਹੁਣ ਆਉਂਦੀ ਜਾਂਦੀ ਸੰਗਤ ਨੂੰ ਰੋਕਾਂਗੇ। ਭਾਈ, ਦੁੱਧ ਛਕ ਕੇ ਜੀ। ਚਲੋ, ਸ਼ੁਰੂਆਤ ਹੀ ਆ ਫਿਲਹਾਲ। ਅੱਗੇ ਦੁੱਧ ਦਾ ਲੰਗਰ ਇਦਾਂ ਹੀ ਜਾਰੀ ਰੱਖਾਂਗੇ। ਉਸ ਤੋਂ ਬਾਅਦ ਜਿੱਦਾਂ ਹੀ ਇਹਦੀ ਸਮਾਪਤੀ ਦੇ ਨਾਲ ਹੀ ਛੋਲੇ ਪੂੜੀਆਂ ਸ਼ੁਰੂ ਕਰ ਦੇਣੀਆਂ ਆ। ਤੇ ਮਿਲਦੇ ਆ ਤੁਹਾਨੂੰ ਅਗਲੀ ਕਲਿੱਪ 'ਚ। ਆਓ ਜੀ, ਕਰੋ ਚੈੱਕ, ਗਰਮਾ ਗਰਮ ਸੌਂਫਾ, ਜੋ ਕਿ ਸੌਂਫ ਵਾਲੇ ਦੁੱਧ ਨੂੰ ਕਿਹਾ ਜਾਂਦਾ ਆ ਪੰਜਾਬੀ ਭਾਸ਼ਾ 'ਚ। ਇੱਧਰ ਬਕਸੇ ਲੱਗ ਚੁੱਕੇ ਆ ਤੇ ਦੁੱਧ ਦਾ ਲੰਗਰ ਵੀ ਚੱਲ ਰਿਹਾ ਆ। ਫਿਲਹਾਲ ਧੁੰਦ ਕਰਕੇ ਜਨਤਾ ਘੱਟ ਆ, ਪਰ ਕਾਫੀ ਹੱਦ ਤੱਕ ਵਧੀਆ ਚੱਲ ਰਹੇ ਨੇ ਆਪਣਾ ਲੰਗਰ। ਤੇ ਅੰਦਰ ਪਾਠ ਹੋ ਰਿਹਾ ਆ ਤੇ ਸੰਗਤਾਂ ਅੰਦਰ ਵੀ ਬੈਠੀਆਂ ਹੋਈਆਂ ਆ। ਤੇ ਉਸ ਤੋਂ ਬਾਅਦ ਹੀ ਨਾਲ ਹੀ ਜਿੱਦੇ ਪਾਠ ਦੀ ਸਮਾਪਤੀ ਹੋਈ, ਨਾਲ ਹੀ ਬਕਸੇ ਲਾ ਦੇਣੇ ਆਪਾਂ। ਫਿਲਹਾਲ ਸੰਗਤਾਂ ਦੀ ਵੇਟ ਆ, ਕੋਈ ਮੋਟਰਸਾਈਕਲ ਅਗਰ ਆਉਂਦਾ ਤਾਂ ਉਹਨੂੰ ਰੋਕਦੇ ਆ ਤੇ ਤੁਹਾਨੂੰ ਦੱਸਦੇ ਆ ਕੀ ਹਿਸਾਬ ਕਿਤਾਬ ਆ।
ਜਿਨੀ ਆਪਣਾ ਹੁਕਮ ਬਣਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਅਗਨਤ ਸਾਹ ਆਪਣੀ ਦੇ ਰਾਸ, ਖਾਤ ਪੀਤ ਵਰਤੇ ਰੰਗ ਲਾਸ। ਆਪਣੀ ਅਮਾਨਤ।
ਜੀ ਹੋਰ ਸੰਗਤਾਂ ਜੁੜੀਆਂ ਆ ਨਾਲ ਤੇ ਲੰਗਰ ਜੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਆ ਤੇ ਹੁਣ ਛੋਲੇ ਪੂੜੀਆਂ ਦਾ ਲੰਗਰ ਵੀ ਸ਼ੁਰੂ ਕਰਨਾ ਆ। ਬਾਕੀ ਦੁੱਧ ਦਾ ਤਾਂ ਚੱਲ ਰਿਹਾ। ਸਾਡੇ ਗੋਰਾ ਭਾਜੀ ਪੁੱਜੇ ਆ ਇੱਧਰ, ਤੋਜੀ ਸਾਹਿਬ ਤੇ ਮਹਾਨ ਸ਼ਖਸੀਅਤਾਂ ਰੂਪੀ ਭਾਜੀ, ਜੋ ਕਿ ਪਿਛਲੇ
ਪ੍ਰਧਾਨ ਸਾਹਿਬ ਵੀ ਨਾਲ ਹੀ ਆ, ਸਵੇਰ ਦੀ ਪੂਰੀ ਸੇਵਾ ਨਿਭਾਉਂਦੇ ਹੋਏ।
ਤੇ ਪਿਛਲੇ ਲੰਗਰਾਂ 'ਚ ਵੀ ਪੂਰੀ ਪੂਰੀ ਭਾਈ ਦੇ ਯੋਗਦਾਨ ਤੇ ਸੇਵਾ ਸੀਗੀ ਤੇ ਅੱਜ ਵੀ ਭਾਜੀ ਪਹੁੰਚੇ। ਅੱਜ ਥੋੜਾ ਬਿਜੀ ਸੀਗੇ ਭਾਜੀ, ਚਲੋ ਪਰ ਜ਼ਰੂਰ ਆਏ ਟਾਈਮ ਕੱਢ ਕੇ। ਲਓ ਜੀ, ਭਾਜੀ ਵੱਲੋਂ ਵਲੌਗ ਦੀ ਬਹੁਤ ਵਧੀਆ ਸ਼ੁਰੂਆਤ, ਜੋ ਕਿ ਵੈਸੇ ਐਂਡਿੰਗ ਤੇ ਪੁੱਜ ਗਈ ਆ, ਪਰ ਤਾਂ ਵੀ ਭਾਜੀ ਵੱਲੋਂ ਸ਼ੁਰੂਆਤ ਹੀ ਆ। ਚਲੋ ਮਿਲਦੇ ਹੁਣ ਸਿੱਧਾ ਹੀ ਤੁਹਾਨੂੰ ਛੋਲੇ ਪੂੜੀਆਂ ਦੇ ਲੰਗਰ ਤੇ। ਦੂਨੇ ਆ ਗਏ ਆ ਤੇ ਹੁਣ ਛੋਲੇ ਤੇ ਪੂੜੀਆਂ ਵੀ ਆ ਰਹੀਆਂ ਤੇ ਅੰਦਰ ਸੰਗਤਾਂ ਪਾਠ ਸੁਣ ਰਹੀਆਂ। ਹਾਂਜੀ ਭਾਜੀ, ਠੀਕ ਠਾਕ? ਬੁਰਸ਼ ਕੀਤਾ ਅੱਜ? ਗੁੱਡ। ਇੱਧਰ ਗੋਰਾ ਭਾਈ ਕੂਕਰ ਫੈਕਟਰੀ ਤੋਂ ਸਿੱਧਾ ਸੇਵਾ ਲੈ ਕੇ ਪਹੁੰਚੇ ਆ। ਭਾਜੀ, ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ? ਇਹ ਨਹੀਂ ਕਹਿਣਾ ਕੁਛ, ਚੱਜ ਦਾ ਕਹੋ। ਇੱਧਰ ਛੋਲੇ ਪੂੜੀਆਂ ਦਾ ਲੰਗਰ ਵੀ ਤਿਆਰ ਆ, ਤੁਸੀਂ ਦੇਖ ਸਕਦੇ ਹੋ, ਗਰਮਾ ਗਰਮ ਛੋਲੇ ਤੇ ਗਰਮਾ ਗਰਮ ਪੂੜੀ, ਜੋ ਕਿ ਹੁਣ ਸੰਗਤਾਂ ਲਈ ਸਟਾਰਟਿੰਗ ਕਰਨ ਜਾ ਰਹੇ ਆ ਆਪਾਂ ਇੱਥੇ। ਤੇ ਭਰਾ ਸੇਵਾਦਾਰ ਸਾਰੇ ਤਿਆਰ ਆ। ਜੋਰਾਂ ਸ਼ੋਰਾਂ ਨਾਲ ਲੰਗਰ ਆ, ਅੰਦਰ ਵੀ ਹੁਣ ਗੁਰਦੁਆਰਾ ਸਾਹਿਬ ਵੀ ਲੰਗਰ ਸ਼ੁਰੂ ਆ ਛੋਲੇ ਪੂੜੀਆਂ ਦਾ। ਤੇ ਇਹ ਸੀ ਸਾਡਾ ਅੱਜ ਦਾ ਵਲੌਗ ਤੇ ਇੱਥੇ ਹੀ ਸਮਾਪਤੀ ਕਰਦੇ ਹਾਂ ਵਲੌਗ ਦੀ। ਬਹੁਤ ਹੀ ਵਧੀਆ ਸਾਡਾ ਲੰਗਰ ਚੱਲਿਆ ਅੱਜ ਤੇ ਹੋਰ 1-2 ਘੰਟੇ ਹਲੇ ਚੱਲੂਗਾ। ਫਿਲਹਾਲ ਇੱਥੇ ਹੀ ਐਂਡਿੰਗ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਵਲੌਗ 'ਚ।